ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ ਸਾਧ ਸੰਗਤ ਜੀ, ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਪੂਰਨ ਬ੍ਰਹਮ ਗਿਆਨੀ, ਜਿਨ੍ਹਾਂ ਨੇ ਇੱਕ ਨਹੀਂ ਅਨੇਕਾਂ ਹੀ, ਲੱਖਾਂ ਹੀ, ਕਰੋੜਾਂ ਹੀ, ਪਤਾ ਨਹੀਂ ਕਿੰਨੀ ਹੀ ਸੰਗਤ ਦਾ ਆਪਣੇ ਬਚਨਾਂ ਦੇ ਨਾਲ ਉਸ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਭਲਾ ਕਰ ਦਿੱਤਾ। ਕਿਉਂਕਿ ਆਪਾਂ ਗੁਰਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ, ਬ੍ਰਹਮ ਗਿਆਨੀ ਕਾ ਅੰਤ ਨਾ ਪਾਰ, ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਇੱਕ ਹੋਰ ਵੀ ਆਪਾਂ ਲਾਈਨ ਪੜ੍ਹਦੇ ਹਾਂ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ, ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਊਪਰ ਹਾਥ, ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ। ਸੁਖਮਨੀ ਸਾਹਿਬ ਦੇ ਵਿੱਚ ਆਪਾਂ ਬ੍ਰਹਮ ਗਿਆਨੀ ਦੀ ਉਪਮਾ ਪੜ੍ਹਦੇ ਹਾਂ ਕਿ ਬ੍ਰਹਮ ਗਿਆਨੀ ਕਿਸ ਤਰ੍ਹਾਂ ਸ੍ਰਿਸ਼ਟੀ ਤੇ ਪਰਉਪਕਾਰ ਕਰਦਾ ਹੈ, ਆਪ ਨਿਰੰਕਾਰ ਰੂਪ ਹੋ ਜਾਂਦਾ ਹੈ। ਅੱਜ ਜੋ ਆਪ ਜੀ ਦੇ ਨਾਲ ਇੱਕ ਘਟਨਾ ਹੰਸਾਲੀ ਸਾਹਿਬ ਦੀ ਸਾਂਝੀ ਕਰਨੀ ਹੈ, ਇੱਕ ਭੈਣ ਦੀ ਹੈ ਜਿਸ ਦਾ ਵਿਆਹ ਨਹੀਂ ਹੁੰਦਾ ਸੀਗਾ। ਮਹਾਂਪੁਰਸ਼ ਜਿੱਥੇ ਆਪਣਾ ਆਸਣ ਲਾ ਕੇ ਬੈਠਦੇ ਸਨ, ਪਾਠ ਕਰਦੇ ਸਨ, ਇੱਕ ਭੈਣ ਮਹਾਂਪੁਰਸ਼ਾਂ ਦੇ ਕੋਲ ਆਉਂਦੀ ਹੈ ਅਤੇ ਬੇਨਤੀ ਕਰਦੀ ਹੈ, ਬਹੁਤ ਜ਼ਿਆਦਾ ਵੈਰਾਗ ਕਰਦੀ ਹੈ। ਮੂੰਹ ਉਸ ਦਾ ਆਪਣੀ ਚੁੰਨੀ ਦੇ ਨਾਲ ਢਕਿਆ ਹੋਇਆ ਹੈ। ਤਾਂ ਮਹਾਂਪੁਰਸ਼ ਕਹਿੰਦੇ ਵੀ ਬੇਟਾ, ਵੈਰਾਗ ਕਿਉਂ ਕਰਦੇ ਹੋ? ਉਹ ਕਹਿੰਦੀ, ਬਾਬਾ ਜੀ, ਮੈਂ ਆਪ ਜੀ ਦੇ ਦਰ ਤੇ ਇੱਕ ਗੁਰੂ ਦਾ ਆਸਰਾ ਲੈ ਕੇ ਆਈ ਹਾਂ। ਮੈਨੂੰ ਪੂਰੀ ਉਮੀਦ ਹੈ ਕਿ ਜੋ ਮੈਨੂੰ ਚਾਹੀਦਾ ਹੈ ਆਪ ਜੀ ਉਹ ਮੇਰੇ ਮਨ ਦੀ ਇੱਛਾ ਪੂਰੀ ਕਰੋਗੇ। ਕਹਿੰਦੇ, ਮਹਾਰਾਜ ਜੀ, ਜੇ ਕੁੜੀ ਹੋਣਾ ਗੁਨਾਹ ਹੈ ਤਾਂ ਮੈਨੂੰ ਮੌਤ ਦੇ ਦਿਓ। ਮਹਾਂਪੁਰਸ਼ ਕਹਿੰਦੇ, ਭਾਈ ਐਵੇਂ ਨਹੀਂ ਕਹੀਦਾ ਹੁੰਦਾ।
ਮਰਨਾ ਤਾਂ ਸਭ ਨੇ ਇੱਕ ਦਿਨ ਹੈ। ਕਹਿੰਦੀ, ਮਹਾਰਾਜ ਜੀ, ਮੇਰੇ ਮਾਂ-ਬਾਪ ਮੇਰੇ ਤੋਂ ਇੰਨੇ ਜ਼ਿਆਦਾ ਦੁਖੀ ਹਨ, ਰਿਸ਼ਤੇਦਾਰ, ਆਂਢ ਗੁਆਂਢ। ਕਹਿੰਦੀ, ਮੇਰਾ ਮੂੰਹ ਸਾਰਾ ਮੌਕਿਆਂ ਦੇ ਨਾਲ ਭਰਿਆ ਪਿਆ ਹੈ, ਇੰਨੇ ਮੇਰੇ ਮੂੰਹ ਤੇ ਜ਼ਖਮ ਹਨ ਕਿ ਮੈਂ ਆਪ ਜੀ ਨੂੰ ਆਪਣਾ ਮੂੰਹ ਵੀ ਨਹੀਂ ਦਿਖਾ ਸਕਦੀ। ਕਹਿੰਦੀ, ਮਹਾਰਾਜ ਜੀ, ਮੇਰੇ ਮਾਂ-ਬਾਪ ਨੂੰ ਇਹ ਚਿੰਤਾ ਹੈ, ਮੇਰਾ ਵਿਆਹ ਕਦੋਂ ਹੋਵੇਗਾ, ਕਿਸ ਨਾਲ ਹੋਏਗਾ, ਮੇਰੇ ਕਰੂਪ ਦੇ ਨਾਲ ਕੌਣ ਵਿਆਹ ਕਰਾਏਗਾ। ਮਹਾਂਪੁਰਸ਼ ਆਪ ਜੀ ਜੇ ਪਹਿਲਾਂ ਦੀਆਂ ਤਸਵੀਰਾਂ ਦੇਖੋ, ਜਦੋਂ ਮਹਾਂਪੁਰਸ਼ 36 ਤੋਂ 40, ਜਦੋਂ ਕਹਿ ਲਓ ਵੀ ਜਵਾਨ ਅਵਸਥਾ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸਨ, ਕਿਉਂਕਿ ਉਹ ਤਾਂ ਆਪ ਹੀ ਨਿਰੰਕਾਰ ਦਾ ਰੂਪ ਸੀ। ਬਹੁਤ ਜ਼ਿਆਦਾ ਮਹਾਂਪੁਰਸ਼ਾਂ ਦੇ ਚਿਹਰੇ ਤੇ ਨੂਰ ਤੀ। ਜਦੋਂ ਮਹਾਂਪੁਰਸ਼ਾਂ ਨੇ ਉਸ ਭੈਣ ਦੀ ਇਹ ਵੇਦਨਾ, ਇਹ ਬੇਨਤੀ ਤੇ ਇਹ ਗੱਲ ਸੁਣੀ ਨਾ, ਤਾਂ ਮਹਾਂਪੁਰਸ਼ ਕਹਿੰਦੇ, ਭਾਈ, ਤੂੰ ਵਿਆਹ ਕਰਾਉਣਾ ਹੈ, ਅਸੀਂ ਕਰਾਉਣਾ ਨਹੀਂ, ਤੇਰਾ ਹੋ ਜਾਣਾ ਹੈ, ਸਾਡਾ ਹੋਣਾ ਨਹੀਂ, ਤੇ ਤੂੰ ਟੈਨਸ਼ਨ ਨਾ ਲੈ, ਤੂੰ ਚਿੰਤਾ ਕਿਸ ਗੱਲ ਦੀ ਕਰਦੀ ਹੈ? ਮੇਰੀ ਇਹ ਧੀਏ, ਮੇਰੀ ਬੇਟੀ, ਮੇਰੀ ਸਪੁੱਤਰੀ, ਜਾ, ਅੱਜ ਤੋਂ ਬਾਅਦ ਤੇਰੇ ਜਿਹੜਾ ਮੂੰਹ ਤੇ ਰੋਗ ਹੈ, ਜਿਹੜੇ ਤੇਰੇ ਮੂੰਹ ਤੇ ਜ਼ਖਮ ਹਨ, ਮੂੰਹ ਤੇ ਪੰਜਾਬੀ ਦੇ ਵਿੱਚ ਕਹਿੰਦੇ ਆ ਮੌਕੇ ਹਨ, ਉਹ ਅੱਜ ਤੋਂ ਬਾਅਦ ਮੇਰੇ ਤੇ ਮੇਰਾ ਨੂਰ ਤੇਰਾ। ਇਹ ਗੱਲ ਕਹਿ ਕੇ ਮਹਾਂਪੁਰਸ਼ਾਂ ਨੇ ਉਸ ਨੂੰ ਇਹ ਬਚਨ ਕਰ ਦਿੱਤੇ ਅਤੇ ਜੋ ਉਸ ਭੈਣ ਦਾ ਦਰਦ ਸੀਗਾ, ਜੋ ਉਸ ਭੈਣ ਦੇ ਮਨ ਦੇ ਵਿੱਚ ਮਰਨ ਦੀ ਇੱਛਾ ਸੀ, ਉਹਨੂੰ ਖਤਮ ਕਰਕੇ ਮਹਾਂਪੁਰਸ਼ਾਂ ਨੇ ਉਸ ਦਾ ਰੋਗ ਆਪਣੇ ਸਰੀਰ ਤੇ ਹੰਢਾ ਲਿਆ। ਆਪਾਂ ਦੇਖਦੇ ਹਾਂ, ਕਈ ਕਹਿੰਦੇ ਹਨ ਕਿ ਮਹਾਂਪੁਰਸ਼ ਤਾਂ ਆਪ ਬ੍ਰਹਮ ਗਿਆਨੀ ਸਨ, ਉਹਨਾਂ ਦਾ ਚਿਹਰਾ ਕਿਵੇਂ ਹੈ, ਕਿਵੇਂ ਉਹਨਾਂ ਦੇ ਚਿਹਰੇ ਤੇ ਇਹ ਮੋਹਕੇ ਹੋਏ। ਇਸ ਨਾਲ ਦੋ ਘਟਨਾਵਾਂ ਹਨ। ਇੱਕ ਘਟਨਾ ਇਹ ਵਾਲੀ ਸੀ, ਜਿਸ ਭੈਣ ਦਾ ਵਿਆਹ ਨਹੀਂ ਹੁੰਦਾ ਸੀਗਾ, ਤਾਂ ਮਹਾਂਪੁਰਸ਼ਾਂ ਨੇ ਆਪਣੀ ਕਿਰਪਾ ਦ੍ਰਿਸ਼ਟੀ ਦੇ ਨਾਲ ਉਸ ਭੈਣ ਦਾ ਭਲਾ ਕਰ ਦਿੱਤਾ ਤੇ ਉਸ ਦਾ ਬਹੁਤ ਸੋਹਣੇ ਪਰਿਵਾਰ ਦੇ ਵਿੱਚ, ਵਧੀਆ ਪਰਿਵਾਰ ਦੇ ਵਿੱਚ ਵਿਆਹ ਹੋ ਗਿਆ ਅਤੇ ਉਸ ਦਾ ਚਿਹਰਾ ਸਮੇਂ ਦੇ ਨਾਲ ਸਤਿਗੁਰੂ ਨੇ, ਮਹਾਂਪੁਰਸ਼ਾਂ ਨੇ ਆਪਣੀ ਕਿਰਪਾ ਦੇ ਨਾਲ ਕਹਿ ਲਓ ਵੀ ਇੰਨਾ ਸੋਹਣਾ ਤੇ ਇੰਨਾ ਨੂਰੀ ਬਣਾ ਦਿੱਤਾ, ਉਸ ਦੇ ਚਿਹਰੇ ਤੇ ਨੂਰ ਆ ਗਿਆ। ਸੋ ਇਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਇੰਨੇ ਸਮਰੱਥ ਹਨ ਤੇ ਉਹਨਾਂ ਦੇ ਜਿਹੜੇ ਅੱਗੋਂ ਭਗਤ ਹਨ, ਉਹ ਵੀ ਇਹ ਸਮਰੱਥਾ ਰੱਖਦੇ ਹਨ ਕਿ ਜੇ ਉਹ ਚਾਹਣ ਤਾਂ ਕਿਸੇ ਦਾ ਵੀ ਕਰਮ ਬਦਲ ਸਕਦੇ ਹਨ। ਅੱਗੇ ਪਿੱਛੇ ਦਾ ਮਹਾਂਪੁਰਸ਼ ਜਦੋਂ ਕੋਈ ਜਾਂਦਾ ਸੀਗਾ, ਇਹ ਵੀ ਦੱਸ ਦਿੰਦੇ ਸਨ ਵੀ ਇਸ ਦਾ ਸੁਭਾਅ ਕਿਸ ਤਰ੍ਹਾਂ ਹੈ, ਇਹਦੇ ਕਰਮ ਕਿਸ ਤਰ੍ਹਾਂ ਦੇ ਹਨ, ਕਿਸ ਤਰ੍ਹਾਂ ਦੇ ਕਰੇ ਹਨ, ਕਿਸ ਤਰ੍ਹਾਂ ਦੇ ਬੀਜੇਗਾ। ਜੇ ਕੋਈ ਪਿਆਰ ਨਾਲ ਬੇਨਤੀ ਕਰਦਾ ਸੀ ਨਾ ਕਿ ਮਹਾਰਾਜ ਜੀ ਕਿਰਪਾ ਕਰੋ, ਮੇਰੇ ਤੇ ਵੀ ਦ੍ਰਿਸ਼ਟੀ ਫੇਰੋ, ਮੇਰਾ ਆਹ ਕੰਮ ਨਹੀਂ ਹੁੰਦਾ। ਜੋ ਮਹਾਂਪੁਰਸ਼ਾਂ ਨੇ ਬਚਨ ਕਰ ਦਿੱਤਾ ਕਿ ਜਾ, ਇਹ ਤੇਰਾ ਕੰਮ ਹੋ ਜਾਏਗਾ ਭਾਈ, ਆਹ ਪਾਠ ਕਰ ਲਈਂ। ਜੇ ਕਿਸੇ ਨੂੰ ਕਹਿ ਦਿੱਤਾ ਭਾਈ ਜਾ 3 ਦਿਨ ਸੇਵਾ ਕਰ ਲਾ, ਆਹ ਕੰਮ ਹੋ ਜਾਏਗਾ। ਜਿਵੇਂ ਇੱਕ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਦੋ ਭੈਣਾਂ ਸੇਵਾ ਕਰਦੀਆਂ ਸਨ ਹੰਸਾਲੀ ਸਾਹਿਬ। ਉਹ ਕਹਿੰਦੇ ਵੀਰ ਜੀ ਇੱਕੋ ਹੀ ਇੱਛਾ ਸੀ, ਗਰੀਬੀ ਵੀ ਬਹੁਤ ਸੀ ਪਰਿਵਾਰ 'ਚ, ਇੱਕੋ ਇੱਛਾ ਸੀ ਬਾਹਰ ਜਾਣਾ ਬਸ, ਮਹਾਂਪੁਰਸ਼ਾਂ ਕੋਲ ਅਸੀਂ ਜਾਣਾ। ਕਹਿੰਦੀ ਹੋਰ ਕੁਛ ਨਹੀਂ ਮੰਗਣਾ, ਬਸ ਇਹੀ ਕਹਿਣਾ ਮਹਾਰਾਜ ਜੀ ਕਿਰਪਾ ਕਰ ਦਿਓ ਬਾਹਰ ਜਾਣਾ। ਉਹ ਕਹਿੰਦੇ ਭਾਈ ਚਲੇ ਜਾਓਗੇ, ਜਾਓ ਲੰਗਰ ਹਾਲ 'ਚ ਜਾਓ, ਭਾਂਡੇ ਧੋ ਲਓ, ਜਾਓ ਜਾਓ ਲੰਗਰ ਹਾਲ 'ਚ ਜਾ ਕੇ ਬਰਤਨ ਮਾਂਜ ਲਓ, ਸੇਵਾ ਕਰ ਲਓ ਗੁਰੂ ਦੀ। ਗੁਰੂ ਬਹੁਤ ਸਮਰੱਥ ਹੈ, ਇੱਥੇ ਤਾਂ ਬਿਨਾਂ ਮੰਗਿਆਂ ਦੇ ਦਿੰਦਾ, ਤੁਸੀਂ ਤਾਂ ਫਿਰ ਮੰਗ ਕੇ ਲੈ ਰਹੇ ਹੋ। ਉਹ ਕਹਿੰਦੀ ਵੀਰ ਜੀ ਸਾਨੂੰ ਜਿਸ ਸਮੇਂ ਮਹਾਂਪੁਰਸ਼ ਸਰੀਰ ਦੇ ਵਿੱਚ ਸੀ ਨਾ, ਉਸ ਸਮੇਂ ਸਮਝ ਨਹੀਂ ਆਈ। ਇਹ ਘਟਨਾਵਾਂ ਦੱਸਣ ਦਾ ਮਕਸਦ ਇੱਕੋ ਹੀ ਹੈ ਕਿ ਅਸੀਂ ਕੋਈ ਉਹਨਾਂ ਦੀ ਵਡਿਆਈ ਨਹੀਂ ਕਰ ਰਹੇ, ਅਸੀਂ ਸਿਰਫ ਉਹਨਾਂ ਦੇ ਅੰਦਰ ਜਿਹੜੀ ਉਹ ਪ੍ਰਮਾਤਮਾ ਦੀ ਜੋਤ ਹੈ, ਜੋ ਗੁਰਬਾਣੀ ਦਾ ਕਿਣਕਾ ਹੈ, ਜਿਨ੍ਹਾਂ ਦੇ ਨਾਲ ਗੁਰਬਾਣੀ ਦੇ ਆਦੇਸ਼ ਨਾਲ, ਗੁਰਬਾਣੀ ਦੇ ਹੁਕਮ ਦੇ ਅਨੁਸਾਰ ਉਹਨਾਂ ਨੇ ਭਲਾ ਕੀਤਾ। ਸਿਰਫ ਅਸੀਂ ਇੱਕ ਸਤਿਗੁਰੂ ਦੀ, ਗੁਰੂ ਦੀ ਬਾਣੀ ਦੀ ਮਹਿਮਾ ਕਰਨਾ ਚਾਹੁੰਦੇ ਹਾਂ। ਬਾਣੀ ਦਾ ਹੀ ਉਦੇਸ਼ ਹੈ ਸਾਡਾ ਜੁੜਨ ਦਾ ਤੇ ਜੋੜਨ ਦਾ। ਬਾਕੀ ਸੰਗਤ ਜੀ ਆਪਣੀ ਆਪਣੀ ਹਰ ਇੱਕ ਦੀ ਸਮਝ ਹੈ, ਜਿਸ ਨੂੰ ਸਮਝ ਆ ਜਾਂਦੀ ਹੈ ਕਿ ਗੁਰਬਾਣੀ ਕੀ ਹੈ। ਅਸੀਂ ਉਸ ਇਨਸਾਨ ਦਾ ਕਿਉਂ ਸਤਿਕਾਰ ਕਰਦੇ ਹਾਂ? ਕਿਉਂਕਿ ਉਹਨਾਂ ਦੇ ਅੰਦਰ ਬਾਣੀ ਵਸ ਗਈ। ਜਦੋਂ ਤੁਹਾਡੇ ਅੰਦਰ ਬਾਣੀ ਵਸ ਜਾਏਗੀ, ਤੁਹਾਡਾ ਸਤਿਗੁਰੂ ਨੇ ਆਪ ਹੀ ਸਹਿਜੇ ਸਹਿਜੇ ਸਤਿਕਾਰ ਕਰਨ ਲਾ ਦਿੰਦੇ ਹਨ। ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਨਾ ਕਿ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ। ਸਤਿਗੁਰੂ ਕਹਿੰਦੇ ਬਸ ਤੂੰ ਮੇਰਾ ਹੋ ਜਾ, ਜਿਨ੍ਹਾਂ ਦੇ ਤੂੰ ਮਗਰ ਮਗਰ ਫਿਰਦਾ ਨਾ, ਤਾਂ ਮੈਂ ਤੇਰੇ ਮਗਰ ਮਗਰ ਲਾ ਦੂੰਗਾ। ਸੋ ਸਾਧ ਸੰਗਤ ਜੀ, ਆਪ ਜੀ ਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪ ਜੀ ਦੀ ਕੋਈ ਅਰਦਾਸ ਹੈ, ਕੋਈ ਬੇਨਤੀ ਹੈ, ਆਪ ਜੀ ਮੈਨੂੰ ਕਮੈਂਟ ਦੇ ਵਿੱਚ ਆਪਣਾ ਪੂਰਾ ਨਾਮ, ਐਡਰੈਸ ਲਿਖ ਕੇ ਭੇਜ ਸਕਦੇ ਹੋ। ਸਾਡੀ ਪੂਰੀ ਕੋਸ਼ਿਸ਼ ਹੋਏਗੀ ਆਪ ਜੀ ਦੀ ਅਰਦਾਸ ਮਹਾਂਪੁਰਸ਼ਾਂ ਤੱਕ ਪਹੁੰਚਾਈ ਜਾਏ। ਸੰਗਤ ਜੀ, ਭੁੱਲਾਂ ਚੁੱਕਾਂ ਮਾਫ, ਛੋਟਾ ਬੱਚਾ ਸਮਝ ਕੇ, ਵੀਰ ਸਮਝ ਕੇ ਅਸੀਸਾਂ ਦੇਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।